ਸਵਾਦ ਲੋਕਾਂ ਨੂੰ ਖਵਾ ਰਹੇ ਹਾਂ ਤੰਦੂਰ ਵਾਲੇ ਬਡੂਰੇ ਖਵਾ ਰਹੇ ਹਾਂ 30 ਸ਼ਹਿ ਕੀ ਮੈਂ ਦੱਸੋ ਪਹਿਲਾਂ ਬੰਦੂਰ ਜੀ ਬਚਾਰਾ ਤੇਲ ਸੇ ਫਰੀ ਹੋ ਜਾਂਦਾ ਸਰ ਜਿਮ ਵਾਲੇ ਮੁੰਡੇ ਖਾ ਖਾ ਕੇ ਜਿਮ ਕਰਨੇ ਸੇ ਪਹਿਲੇ ਵੀ ਖਾ ਕੇ ਜਾਂਦੇ ਹੈ ਜਿਮ ਕਰਕੇ ਵੀ ਆਤੇ ਖਾਤੇ ਅੱਛਾ ਨੁਕਸਾਨ ਨਹੀਂ ਹੁੰਦਾ ਨਾ ਉਸਕੇ ਦਾ ਸਾਰੀ ਦੁਨੀਆ ਜਿਹੜੇ ਭਟੋਰੇ ਆ ਤੇਲ ਦੇ ਵਿੱਚ ਘੜ ਤੁਸੀਂ ਤੰਦੂਰ 'ਚ ਘੱਟੀ ਜਾਂਦੇ ਹਾਂ ਹਾਂ ਬਸ ਮਾਰੇ ਦਿਮਾਗ ਲਗਾਇਆ ਮਤਲਬ ਸਾਰਾ ਕੁਝ ਤਿਆਰ ਕਰਨ ਵਾਸਤੇ ਤੁਹਾਨੂੰ ਕਿੰਨਾ ਟਾਈਮ ਲੱਗਦਾ ਤੇ ਇਹ 30 ਸਾਲ ਦੇ ਵਿੱਚ ਜਿਹੜਾ ਕੀ ਹੈ ਨਵਾਂ ਤੁਸੀਂ ਆਟਮ ਘੱਡੀਆ ਤੰਦੂਰੀ ਭਟੋਰਾ ਇਹ ਹੁੰਦਾ ਕਿ ਭਟੋਰੇ ਕੱਚੇ ਕਰ ਦਿੰਦੇ ਨੇ ਕੱਚੇ ਕਰਕੇ ਤੰਦੂਰ 'ਤੇ ਪੱਕੇ ਕਰਦੇ ਹਾਂ ਅੱਛਾ ਹਾਂ ਤੇਲ ਸੇ ਫ੍ਰੀ ਹੋ ਜਾਂਦਾ ਸੁਆਦ ਵੀ ਬੜੀਆ ਲੱਗਦਾ ਹੈ ਖੁਸ਼ਬੂ ਦਾ ਕਰਾਰਾਪਨ ਹੋ ਜਾਂਦਾ ਬਿਲਕੁਲ ਤੇਲ ਨਹੀਂ ਹੁੰਦਾ ਤੇਲ ਬਿਲਕੁਲ ਨਿਕਲ ਜਾਂਦਾ ਜੇਕਰ ਕਿਸੇ ਨੇ ਆਉਣਾ ਹ

जिम करके भी आते खाते अच्छा नुकसान नहीं होता ना उससे कोई लेकिन मतलब ये चीज का आईडिया कि मैं जठे सारी दुनिया जड़े भटूरे तेल ਦੇ ਵਿੱਚ ਘੜ ਤੁਸੀਂ ਤੰਦੂਰ ਵਿੱਚ ਘੱਡੀ ਜਾਂਦੇ हां बस ਮਰੇ ਦਿਮਾਗ ਲਗਾਇਆ हां ਤੇ ਫਿਰ ਦੇਖ ਰਿਹਾ ਆਪਾਂ ਛੋਲੇ ਵੀ ਦੇਖ ਰਿਹਾ ਪਹਾੜ ਬਣਾਇਆ ਹੋਇਆ ਪੂਰਾ ਹੈ ਨਾ ਇੱਕ ਵਾਰੀ ਇਹਦਾ ਹਿਸਾਬ ਦੱਸੋ ਇਹ ਕਿੱਥੋਂ ਦੇ ਛੋਲੇ ਹੁੰਦੇ ਨੇ ਮਿਸ ਕਿਹੜਾ ਸਟਾਈਲ ਲਗਾ ਹੈ ਪਹਾੜ ਗੰਜ ਵਾਲੇ ਅੱਛਾ ਪਹਾੜ ਗੰਜ ਵਾਲੇ ਛੋਲੇ ਦੇਖੋ ਮੜ ਜੀ ਲੈਂਡ ਸਲਾਈਡ ਤਾਂ ਕਰਾ ਕੇ ਦਿਖਾਓ ਮੈਨੂੰ ਵੀ ਕਿਸ ਤਰੀਕੇ ਨਾਲ ਹੈ ਨਾ ਹੋਣਾ ਇਹ ਛੋਲੇ ਕਿਹੜੇ ਆਪਾਂ ਯੂਜ਼ ਕਰਦੇ ਆਂ ਟ੍ਰਿਪਲ ਡਾਲਰ ਹੁੰਦਾ ਹੈ ਹਾਂ ਡਾਲਰ ਡਾਲਰ ਹੁੰਦਾ ਹੈ ਕੀ ਬਾਤ ਹੈ ਜੀ ਤਾਂ ਛੋਲੇ ਵਿੱਚ ਸਾਰਾ ਮੇਕਿੰਗ ਆਪਣੀ ਤਿਆਰ ਕੀਤੀ ਉਹਦੇ ਜੋ ਛੋਲੇ ਬਣਦੇ ਹਨ ਆਪਾਂ ਮਸਾਲੇ ਤਿਆਰ ਕਰਦੇ ਸਾਰੇ ਆਲੂ ਦੇ ਲੋਕ ਬੜੇ ਫੈਨ ਨੇ ਉਹਦਾ ਕੀ ਕਾਰਨ ਹੈਗਾ ਉਹ ਵੀ ਦਿਖਾਵਾਂ ਤੜਕੇ ਵਾਲੇ ਆਲੂ ਜਿਹੜੇ ਤੁਸੀਂ ਬਣਾਉਣੇ ਹਨ ਭਾਜੀ ਤੜਕੇ ਵਾਲੇ ਆਲੂ ਦੇਖੋ ਤੁਸੀਂ ਇੱਕ ਵਾਰੀ ਕਿੰਨੇ ਵਧੀਆ ਤਰੀਕੇ ਨਾਲ ਇੱਥੇ ਜਿਹੜੇ ਬਣਾਏ ਹੋਏ ਭਾਜੀ ਮਤਲਬ ਇਹ ਸਾਰਾ ਕੁਝ ਤਿਆਰ ਕਰਨ ਵਾਸਤੇ ਤੁਹਾਨੂੰ ਕਿੰਨਾ ਟਾਈਮ ਲੱਗਦਾ ਕਿੰਨੇ ਵਜੇ ਸਵੇਰੇ ਉੱਠ ਜਾਂਦੇ ਆ 3 ਵਜੇ 3 ਵਜੇ ਉੜ ਜਾਣਾ ਤੇ ਇਹ ਸ਼ੁਰੂ ਕੀਤੇ ਨੂੰ ਕਿੰਨਾ ਟਾਈਮ ਹੋ ਗਿਆ ਹੋਇਆ ਯਾਨੀ ਕਿ ਇਹ ਛੋਲੇ ਪਟੋਰੇ ਦਾ ਕੰਮ ਹੈ 80 ਸਾਲ ਹੋ ਗਏ ਕਿੰਨੇ ਸਾਲ 30 ਸਾਲ ਹੋ ਗਏ 30 ਸਾਲ ਹੋ ਗਏ ਤੇ ਇਹ 30 ਸਾਲ ਦੇ ਵਿੱਚ ਜਿਹੜਾ ਕੀ ਹੈ ਨਵਾਂ ਤੁਸੀਂ ਆਟਮ ਗੱਢਿਆ ਤੰਦੂਰੀ ਪਟੋਰਾ ਇਹ ਹੁੰਦਾ ਕਿ ਕਨਸੈਪਟ ਮੈਨੂੰ ਇੱਕ ਵਾਰੀ ਸਮਝਾਓ ਸਾਰਾ ਕਿਸ ਤਰੀਕੇ ਨਾਲ ਪਹਿਲਾਂ ਪਟੋਰਾ ਬਣਾਇਆ ਜਾਂਦਾ ਫਿਰ ਸਵਾ ਨਾਲ ਤੰਦੂਰ 'ਚ ਕੀਤਾ ਜਾਂਦਾ ਉਹ ਕੀ ਹਿਸਾਬ ਹੈ ਪਟੋਰੇ ਕੱਚੇ ਕਰ ਦਿੰਦੇ ਹਨ ਕੱਚੇ ਕਰਕੇ ਤੰਦੂਰ 'ਚ ਪੱਕੇ ਕਰਦੇ ਹਨ ਅੱਛਾ ਹਾਂ ਤੇਲ ਸੇ ਫ੍ਰੀ ਹੋ ਜਾਂਦਾ ਹੈ ਸਵਾਦ ਵੀ ਬੜੀਆਂ ਲੱਗਦਾ ਹੈ ਉਸ ਕੋ ਦਾ ਕਰਾਰਾਪਨ ਹੋ ਜਾਂਦਾ ਮਤਲਬ ਸਾਰੇ ਕਨਸੈਪਟ ਚੇਂਜ ਹੋ ਜਾਂਦਾ ਪਟੂਰੇ ਦਾ ਹਨ ਤੰਦੂਰ ਵਾਲਾ ਪਟੂਰਾ ਹੋ ਜਾਂਦਾ ਸਾਰਾ ਤੇਲ ਵੀ ਨਿਚੜ ਜਾਂਦਾ ਹਾਂ ਬਿਲਕੁਲ ਤੇਲ ਨਹੀਂ ਹੁੰਦਾ ਤੇਲ ਬਿਲਕੁਲ ਨਿਕਲ ਜਾਂਦਾ ਹੈ ਆਲ ਫਰੀ ਹੋ ਜਾਂਦਾ ਕੀ ਬਾਤ ਹੈ ਤੇ ਇੱਕ ਤੁਹਾਡੇ achar ਦੇ ਬੜੇ ਲੋਕੀ ਫੈਨ ਹੈਗੇ ਇੱਥੇ ਜਿਹੜਾ ਗਾਜਰ ਤੇ ਮਿਰਚਾਂ ਵਾਲਾ achar ਤੁਸੀਂ ਆਪ ਬਣਾ ਹੈ ਹਨ ਉਹ ਦਿਖਾਉਂਗੇ ਮੈਨੂੰ ਇੱਕ ਵਾਰੀ ਸਿਰਕੇ ਵਾਲਾ achar ਹੁੰਦਾ ਹੈ ਉਹ ਹੈ ਖੁਸ਼ੂ ਮੈਂ ਜਦੋਂ ਚੱਕਿਆ ਨਾ ਸੀ ਪਤੀਲਾ ਖੁਸ਼ੂ ਬੜੀ ਜ਼ਬਰਦਸਤ ਆਈ ਹੈ ਨਾ ਖਾਣੇ ਵਿੱਚ ਟੇਸਟੀ ਹੁੰਦਾ ਉਹ ਤੇ ਵੀ ਸਾਰਾ ਆਪ ਹੀ ਤਿਆਰ ਕੀਤਾ ਜਾਂਦਾ ਹਾਂਜੀ ਹਾਂਜੀ ਕੀ ਪਤਾ ਜੀ ਤੇ ਮੈਨੂੰ ਇਹ ਦੱਸੋ ਵੀ ਜੇਕਰ ਕਿਸੇ ਨੇ ਆਉਣਾ ਹੁੰਦਾ ਇੱਥੇ ਤਾਂ ਕਿੱਥੇ ਆ ਸਕਦਾ ਲੋਕੇਸ਼ਨ ਕੀ ਰਹੂਗੀ ਆਪਣੀ ਲੋਦੀ ਕਲਬ ਰੋਡ ਹਾਂਜੀ ਸੀਨੀਅਰ ਸਿਟੀਜ਼ਨ ਬੋਰਨ ਕੇ ਸਾਹਮਣੇ ਜੋ ਪੇੜ ਦੇ نیچے ਪਹਿਲੀ ਪੁਰਾਣੀ ਦੁਕਾਨ ਥੀ ਹਾਂ ਉੱਥਾਂ ਤੋਂ ਛੋੜ ਦਈ ਹੈ ਉਸਕੇ ਬਗਲ ਮੈਂ ਹੈ ਅਜਿੱਥੇ ਪ੍ਰਾਣੀ ਦੁਕਾਨ ਚੋਂ ਛੱਡ ਕੇ ਨਵੀਂ ਜਗ੍ਹਾ ਤੇ ਆ ਗਿਆ ਉਹਦੇ ਉਹ ਉਹ ਬਿਲਕੁਲ ਨਾਲ ਹੀ ਆ ਉਹਦੇ ਹਾਂਜੀ ਹਾਂਜੀ ਮਗਲ ਨਹੀਂ ਸਮਾਂ ਕੀ ਰਹੂਗਾ ਆਪਣਾ ਜੇ ਇਸ ਟਾਈਮ ਤੇ ਇੱਥੇ ਸਵੇਰੇ ਮਤਲਬ 8 8:30 ਵਜੇ ਸੇ 5 ਵਜੇ ਤੱਕ 5 ਸ਼ਾਮੀ 5 ਵਜੇ ਤੱਕ ਕੀ ਬਾਤ ਹੈ ਜੀ ਤਾਂ ਲੋਕੇਸ਼ਨ ਤੁਹਾਨੂੰ ਦੱਸ ਦਿੱਤੀ ਆ ਤੁਹਾਨੂੰ ਇੱਕ ਵਾਰੀ ਪਟੂਰੇ ਬਣਦੇ ਹੋਏ ਦਿਖਾਉਂਦੇ ਆ ਜਿਸ ਤਰੀਕੇ ਨਾਲ ਪਟੂਰੇ ਬਣਦੇ ਆ ਤੁਹਾਨੂੰ ਨਾਣ ਜਿਹੜੇ ਬਣਾਏ ਤੇ ਪਲੇਟਿੰਗ ਕਾਫੀ ਵਧੀਆ ਤਰੀਕੇ ਨਾਲ ਇੱਕ ਵਾਰੀ ਉਹਨੇ ਪਲੇਟਿੰਗ ਕਰਕੇ ਦਿਖਾਉਂਗਾ ਤੁਹਾਨੂੰ ਯਾਰ ਕਿਸ ਤਰੀਕੇ ਨਾਲ ਸੀ ਪਲੇਟਿੰਗ ਕਰਦੇ ਹਾਂ ਨਾ ਕਾਫੀ ਸ਼ਾਨਦਾਰ ਤਰੀਕਾ ਤੇ ਸਭ ਤੋਂ ਪਹਿਲਾਂ ਕੀ ਆ ਗਿਆ ਜੀ ਸਲਾਦ ਸਲਾਦ ਆ ਗਿਆ ਹਾਂਜੀ ਚਟਣੀ ਅੱਛਾ ਚਟਣੀ ਵੀ ਆਪ ਬਣੀ ਹੁੰਦੀ ਹੈ ਹਾਂਜੀ ਹਾਂਜੀ ਕਿਆ ਬਾਤ ਹੈ ਜੀ ਬੁੰਦੀ ਰਹਤਾ ਬੁੰਦੀ ਰਹਤਾ ਹਰੇਕ ਪਲੇਟ ਨਾਲ ਨਾ ਸਭ ਕੋ ਸਭ ਨਹੀਂ ਨਹੀਂ ਸਾਰਿਆਂ ਸਾਰਿਆਂ ਨਾਲ ਹੀ ਤੇ ਉਹ ਚਾਰ ਆ ਗਿਆ ਆਪਣਾ ਸਪੈਸ਼ਲ ਹੈ ਨਾ ਹਾਂਜੀ ਇਹ ਜਾਵਰ ਕੰਪਨੀ ਦਾ ਚਾਹਰਾ ਹੈ ਅੱਛਾ ਕੰਪਨੀ ਦਾਵਰ ਕੰਪਨੀ ਦਾ ਹਾਂਜੀ ਇਹ ਆਲੂ ਬਹੁਤ ਸ਼ਾਨਦਾਰ ਇਹ ਉਹੀ ਆਲੂ ਜਿਹਦੇ ਸਾਰੇ ਦੁਨੀਆ ਦੀਵਾਨੀ ਹੋਈ ਪਈ ਆ ਹਨ ਇਹ ਚਲੋ ਇਹ ਚਨਾ ਕੇ ਪਹਾੜਗੰਜ ਵਾਲੇ ਫੇਮਸ ਰਾਜੂ ਭਾਜੀ ਕੇ ਚਨੇ ਤਾਂ ਜਿਹੜਾ ਆਪਣਾ ਤੰਦੂਰ ਵਾਲਾ ਵਿਦਆਉਟ ਆਇਲ ਫਟੂਰਾ ਬਣ ਕੇ ਤਿਆਰ ਹੋ ਚੁੱਕਿਆ ਤਾਂ ਤੁਸੀਂ ਦੇਖ ਸਕਦੇ ਹੋ ਆਇਲ ਇਹਦੇ ਵਿੱਚ ਬਿਲਕੁਲ ਨਹੀਂ ਹੁੰਦਾ ਤੇ ਤੰਦੂਰ ਦੇ ਵਿੱਚ ਜਿਹੜਾ ਕਿ ਇਹਨੂੰ ਬਾਅਦ ਚ ਕੀਤਾ ਜਾਂਦਾ ਰੋਸਟ ਤਾਂ ਬਾਹਰ ਰਹਿਣੇ ਪਹਿਲਾਂ आलू लवोंगे थोड़े जी चने चने काफ़ी वाइए थे तुम्हें दिखाए भी किस तरीके चने जेडे इत बनाए जाते हैं क्या शानदार टेस्ट है जी तुं भी जेकर ਔਲਿਵਰੀ ਪਟੂਰੇ ਜਿਹੜੇ ਖਾਣਾ ਚਾਹੁੰਦੇ ਹੋ ਤਾਂ ਰਾਜੂ ਦੇ ਸਪੈਸ਼ਲ ਪਟੂਰੇ ਖਾਣਾ ਚਾਹੁੰਦੇ ਹੋ ਲੋਧੀ ਕਲਾਂ ਰੋਡ ਦੇਣੀ ਰੋਡ ਜਾਂਦੀ ਹੈ ਬੇਰਸ ਨਗਰ ਉੱਥੇ ਤੁਸੀਂ ਆਓ ਛੋਲੇ ਪਟੂਰੇ ਖਾਓ ਵਿਦਆਊਟ ਔਇਰਲ